ਜੋ ਤੋ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਟਰੰਪ ਤੇ ਮੋਦੀ ਦਾ ਜਿਹੜਾ ਫ੍ਰੀ ਟੈਰਫ ਜਿਹੜਾ ਟਰੰਪ ਕਹਿ ਰਿਹਾ ਕਿ ਭਾਰਤ ਸਰਕਾਰ ਨਾਲ ਸਮਝੌਤਾ ਕਰ ਰਿਹਾ ਉਹਦੇ ਵਿੱਚੋਂ ਕਿਸਾਨੀ ਜਿਹੜੀ ਆ ਕਿਸਾਨੀ ਦਾ ਖੇਤੀਬਾੜੀ ਨਾਲ ਸੰਬੰਧਿਤ ਜਿਹੜੀਆਂ ਚੀਜ਼ਾਂ ਨੇ ਉਹਦੇ ਵਿਰੋਧ ਦੇ ਵਿੱਚ ਕਿ ਉਹਨਾਂ ਨੂੰ ਜੇਕਰ ਟੈਰਫ ਫ੍ਰੀ ਕੀਤਾ ਤਾਂ ਜਿਹੜੀ ਪੰਜਾਬ ਦੀ ਜਾਨੀ ਖੇਤੀਬਾੜੀ ਆ ਉਹ ਅਮਰੀਕਾ ਦੀ ਖੇਤੀ ਦਾ ਮੁਕਾਬਲਾ ਨਹੀਂ ਕਰ ਸਕਦੀ ਇਸ ਲਈ ਉਹਦਾ ਅਸੀਂ ਵਿਰੋਧ ਕਰਦੇ ਆ ਕਿ ਜੇ ਉਹ ਟੈਰਫ ਫ੍ਰੀ ਹੁੰਦਾ ਤਾਂ ਪੰਜਾਬ ਦੀ ਖੇਤੀ ਨੂੰ ਜਿਹੜਾ ਪੰਜਾਬ ਦੀ ਕਿਸਾਨੀ ਨੂੰ ਬਹੁਤ ਭਾਰੀ ਜਿਹੜਾ ਨੁਕਸਾਨ ਹੋਊਗਾ ਔਰ ਜਿਹੜਾ ਡੇਰੀ ਫਾਰਮ ਤੇ ਪੋਲਟਰੀ ਫਾਰਮ ਇਹਨਾਂ ਤੇ ਬਹੁਤ ਬੁਰੀ ਤਰ੍ਹਾਂ ਨਾਲ ਜਾਨੀ ਪ੍ਰਭਾਵ ਪਊ ਕਿਉਂਕਿ ਜਿਹੜੀ ਪੰਜਾਬ ਦੀ ਜਾਂ ਭਾਰਤ ਦੀ ਖੇਤੀ ਆ ਉਹ ਪ੍ਰਤੀ ਏਕੜ ਤਿੰਨ ਏਕੜ ਵਾਲੇ ਨੇ ਜਾਨੀ ਪ੍ਰਤੀ ਵਿਅਕਤੀ ਇੱਕ ਕਿਸਾਨ ਮੰਨ ਕੇ ਚੱਲੋ ਕਿ ਉਹ 3-4 ਏਕੜ ਤੱਕ ਦਾ ਪਰ ਜਿਹੜਾ ਅਮਰੀਕਾ ਦਾ ਕਿਸਾਨ ਆ ਉਹ ਹੈਗਾ ਹਜ਼ਾਰਾਂ ਏਕੜ ਵਾਲਾ ਇੱਕ ਕਿਸਾਨ ਉਸ ਕਿਸਾਨ ਦੇ ਨਾਲ ਪੰਜਾਬ ਦੇ ਕਿਸਾਨ ਦੀ ਜਾਂ ਹਰਿਆਣੇ ਦੇ ਕਿਸਾਨ ਦੀ ਜਿਹੜੀ ਆ ਉਹ ਬਰਾਬਰੀ ਕੀਤੀ ਨਹੀਂ ਜਾ ਸਕਦੀ ਕਿਉਂਕਿ ਉਹ ਆ ਜਿਆਦਾ ਪੈਦਾਵਾਰ ਔਰ ਜਿਹੜੀਆਂ ਸਰਕਾਰਾਂ ਜਿਆਦਾ ਸਬਸਿਡੀ ਦਿੰਦੀਆਂ ਨੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇਕਰ ਭਾਰਤ ਸਰਕਾਰ ਨੇ ਜਿਸ ਹਿਸਾਬ ਦੇ ਨਾਲ 트ੰਪ ਜਿਹੜਾ ਭਾਰਤ ਸਰਕਾਰ ਦੀ ਬਾਹਮ ਰੋੜ ਰਿਹਾ ਹੈ ਖੇਤੀਬਾੜੀ ਪੋਲਟਰੀ ਤੇ ਡੇਰੀ ਦਾ ਕਿਤੇ ਨੂੰ ਬਾਹਰ ਰੱਖ ਕੇ ਜਿਹੜਾ ਸਮਝੌਤਾ ਉਹ ਕੀਤਾ ਹੈ ਦੇਖੋ ਜਿਹੜਾ 50% ਟੈਕਸ ਉਹ ਇਸ ਕਰਕੇ ਲਗਾ ਰਿਹਾ ਕਿ ਜੇਕਰ ਤੁਸੀਂ ਫ੍ਰੀ ਨਹੀਂ ਕਰਦੇ ਤੁਸੀਂ ਖੇਤੀ ਤੇ ਖੇਤੀ ਨਾਲ ਸੰਬੰਧਿਤ ਜਿਹੜੀਆਂ ਵਸਤਾਂ ਨੇ ਉਹਨਾਂ ਦੇ ਉੱਤੇ ਟੈਰਫ ਫ੍ਰੀ ਕਰੋ ਤੇ ਨਹੀਂ ਤਾਂ ਉਹ ਤਾਂ ਬਾਹਮ ਰੋੜੀ ਆ ਨਾ ਕਿ ਮੈਂ ਪਹਿਲਾਂ ਤਾਂ ਕਿਹਾ ਸੀ ਕਿ 25% ਟੈਕਸ ਲਾਇਆ ਹੁਣ ਅੱਗੇ ਉਹਨਾਂ ਨੇ ਇਹ ਕਰਤਾ ਜੇ ਨਹੀਂ ਮੰਨਦੇ ਤਾਂ 50% ਟੈਕਸ ਲਾਉਂਗਾ ਕਿਉਂਕਿ ਮਜਬੂਰਨ ਬਾਹਮ ਰੋੜ ਕੇ ਧੱਕੇ ਦੇ ਨਾਲ ਜਿਹੜਾ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਨੇ ਇਸੇ ਸਬੰਧ ਦੇ ਵਿੱਚ ਅੱਜ ਮੋਰਚੇ ਨੇ ਜਿਹੜੇ ਉਹਨਾਂ ਦੇ ਪੁੱਤ ਲਖੂਪਣ ਦਾ ਖੇਤੀਬਾੜੀ ਨੂੰ ਕੀ ਨੁਕਸਾਨ ਹੈ ਇਸ ਦਾ ਖੇਤੀਬਾੜੀ ਨੂੰ ਨੁਕਸਾਨ ਇਹ ਹੈ ਕਿ ਜਿਹੜਾ ਪੰਜਾਬ ਦਾ ਕਿਸਾਨ ਆ ਉਹ 3 ਏਕੜ ਵਾਲਾ 3 ਏਕੜਾ ਕਿਸਾਨ 1000 ਏਕੜ ਵਾਲਾ ਇੱਕ ਕਿਸਾਨ ਜਿਹਦੇ ਕੋਲੇ ਸਾਰੀਆਂ ਸਹੂਲਤਾਂ ਨੇ ਔਰ ਉਹਨਾਂ ਉੱਥੇ ਦੀਆਂ ਸਰਕਾਰਾਂ ਸਬਸਿਡੀ ਵੀ ਜ਼ਿਆਦਾ ਦਿੰਦੀਆਂ ਨੇ ਔਰ ਇਹ ਕਿਸਾਨ ਨੂੰ ਤਾਂ ਮੁੱਲੇ ਹੀ ਨਹੀਂ ਮਿਲਦਾ ਪੰਜਾਬ ਦਾ ਕਿਸਾਨ ਤਾਂ ਹੁਣ ਤੱਕ ਇਹ ਰੌਲਾ ਪਾਉਂਦਾ ਪਾ ਰਿਹਾ ਕਿ ਐਮਐਸਪੀ ਗਾਰੰਟੀ ਕਾਨੂੰਨ ਕਰੋ ਇਹ ਚੀਤਾ ਜਿਹੜੇ 2000 ਮੱਕੀ ਦਾ ਮੁੱਲ ਹੈ ਤਾਂ ਉਹ 1400 ਨੂੰ ਵਿਕਦੀ ਹੈ ਉਹ ਕਿਸਾਨ ਉਹ ਅਮਰੀਕਾ ਨਾਲ ਕਿਵੇਂ ਜਾਣੀ ਉਹ ਕਰ ਸਕਦਾ ਉਹਦੇ ਬਰਾਬਰ ਨਹੀਂ ਨਾ ਕਰ ਸਕਦਾ ਉਹ 1000 ਰਿਕੜ ਵਾਲਾ ਉਹਦੇ ਕੋਲੇ ਸਾਰੀਆਂ ਸਹੂਲਤਾਂ ਨੇ ਉਹਦੇ ਕੋਲੇ ਜ਼ਮੀਨ ਐ ਨਹੀਂ ਆ ਉਹਦੀ ਸਬਸਿਡੀ ਸਰਕਾਰ ਉਹਨੂੰ ਦੇ ਰਹੀ ਹੈ ਔਰ ਪੰਜਾਬ ਦਾ ਕਿਸਾਨ ਆ ਜਿਹੜਾ ਮਾਰਿਆ ਜਾ ਰਿਹਾ ਔਰ 3-4 ਸਾਲ ਤੋਂ ਪੰਜਾਬ ਦਾ ਕਿਸਾਨ ਇਸੇ ਗੱਲ ਲਈ ਸੰਘਰਸ਼ ਕਰਤੇ ਆ ਨਾ ਕਿ ਸਾਨੂੰ ਪੂਰੀ ਐਮਐਸਪੀ ਦਿਓ ਜੇ ਸਾਨੂੰ ਪੂਰੀ ਐਮਐਸਪੀ ਮਿਲੂ ਤਾਂ ਹੀ ਕਿਸਾਨ ਸਰਵਾਈਵ ਕਰ ਸਕੂਗਾ ਨਾ ਹੁਣ ਤੰਨੇਕੜ ਵਾਲਾ ਕਿਵੇਂ ਸਰਵਾਈਵ ਕਰੂਗਾ 1000 ਵਾਲੇ ਨਾਲ ਇਸੇ ਲਈ ਹੈ ਜਿਹੜਾ ਅੱਜ ਦਾ ਪੁਤਲੇ ਟਰੰਪ ਤੇ મોદી ਦੇ ਪੁਤਲੇ ਤੇ ਟਰੰਪ ਦਾ ਰੋ મોદી ਦਾ ਪੁਤਲਾ ਪੁਕਿਆ ਇਹ ਪਹਿਲਾਂ 25 ਤੋਂ 50% ਕਹਿੰਦਾ ਸੀ ਹੁਣ ਇਹ ਬਿਲਕੁਲ ਫਰੀ ਤੇ ਆ ਗਿਆ ਜੀ ਜਿਹੜਾ ਇਹ ਅਮਰੀਕਾ ਦਾ ਜਾਂ ਬਾਹਰੋਂ ਦੁੱਧ ਉਹ ਬਹੁਤ ਨੁਕਸਾਨਦੇਹ ਆ ਔਰ ਇਹ ਲੋਕਾਂ ਦੀ ਨੁਕਸਾਨਦੇਹੀ ਹੂ ਜਿਹੜੇ ਕਿਸਾਨ ਨੇ ਬਿਲਕੁਲ ਪੰਜਾਬ ਦੇ ਕਿਸਾਨ ਖਤਮ ਹੋ ਜਾਣਗੇ ਇਹ ਨੀਤੀਆਂ ਜਿਹੜੀਆਂ ਸੈਂਟਰ ਸਰਕਾਰ ਦੀਆਂ ਨੇ ਬਹੁਤ ਮਾੜੀਆਂ ਨੇ ਜੀ ਕੱਲੀ ਸੈਂਟਰ ਸਰਕਾਰ ਦੀਆਂ ਨੀਤੀਆਂ ਨਹੀਂ ਪੰਜਾਬ ਸਰਕਾਰ ਦੀਆਂ ਜਿਹੜੇ ਹੁਣ ਆਪਣੇ ਪ੍ਰਧਾਨ ਜੀ ਕਹਿ ਕੇ ਗਏ ਨੇ ਵੀ ਸੁਸਾਇਟੀ ਕੋਆਪਰੇਟਿਵ ਸੁਸਾਇਟੀਆਂ ਦਾ ਸਿਰਫ ਕਿਸਾਨਾਂ ਦਾ 2-2 ਲੱਖ ਦਾ ਕਰਜ਼ਾ ਤੀ ਜਿਹੜਾ ਅੱਜ 10-10 ਲੱਖ ਰੁਪਈਆ ਕਿਸਾਨਾਂ ਦੀਆਂ ਜ਼ਮੀਨਾਂ ਤੇ ਨੋਟ ਚਾੜਤਾ ਜਿਹੜਾ ਕੈਪਟਨ ਨੇ ਕਿਹਾ ਦੀ ਮੈਂ ਕਰਜ਼ਾ ਮਾਫ਼ ਕਰੂੰ ਆਪਣੇ ਨਾਂਪੇ ਚ ਇਹੋ ਜਿਹੇ 100 ਕੇਸਾਂ ਜਿਹੜੇ ਜ਼ਿਮੀਂਦਾਰਾਂ ਨੇ 2-2 ਲੱਖ ਲਿਆ ਤੀ ਅੱਜ ਉਹਨਾਂ ਦੀਆਂ ਜ਼ਮੀਨਾਂ ਤੇ 10-10 ਲੱਖ ਦੇ ਨੋਟ ਚਾੜਤੇ ਜਿਹੜੀ ਪੰਜਾਬ ਸਰਕਾਰ ਆ ਮੋਦੀ ਦੇ ਤਰਜ਼ ਤੇ ਚੱਲਦੀ ਆ ਪਰ ਜਿਹੜਾ ਮੂਰਲਾ ਸੀਜ਼ਨ ਆਉਣ ਵਾਲਾ ਜਿਹੜਾ ਝੀਰੀ ਦਾ ਇਹ ਵੀ ਬਹੁਤ ਸੀਜ਼ਨ ਮਾੜਾ ਆਊਗਾ ਚੌਲ ਦਾ ਭੰਡਾਰ ਭਰਿਆ ਪਿਆ ਜਿਹੜੀ ਇਹਨੇ ਦੱਸ ਦੇਣ ਅੱਕੇ ਕਹੀ ਆਈ ਮੈਂ ਅੱਕੇ ਤਰੀਕ ਦਿੰਨਾ ਪਰ ਉਹ ਜਿਹੜੀ ਇਹਨੇ ਤਰੀਕ ਤਾਂ ਦੇਤੀ ਉਹਦੇ ਚ ਲੁੱਟ ਬਹੁਤ ਹੋਣੀ ਆ ਕਿਸਾਨਾਂ ਦੀ ਵੀ ਜਿਹੜਾ ਪੰਜਾਬ ਸਰਕਾਰ ਆ ਇਹ ਵੀ ਮੋਤੀ ਨਾਲ ਰਲਈ ਹੋਈ ਆ ਸਾਰੀਆਂ ਸਰਕਾਰਾਂ ਨੇ ਜਿਹੜਾ ਇਹ ਸਮਝੌਤਾ ਕਿਸਾਨਾਂ ਵਾਸਤੇ ਬਿਲਕੁਲ ਮਾਲਾ ਤੇ ਕਿਸਾਨਾਂ ਵਾਸਤੇ ਬਹੁਤ ਕਿਸਾਨਾਂ ਨੂੰ ਖਤਮ ਕਰਦਾ ਰਾਣੇ ਸਮਿਆਂ ਚ 25% ਟੈਕਸ ਪਹਿਲਾਂ ਹੀ ਚੱਲਦਾ ਸਾਡੀਆਂ ਵਸਤਾਂ ਦੇ ਉੱਤੇ ਅਮਰੀਕਾ ਦਾ ਇੱਥੇ ਘੱਟ ਨਹੀਂ ਕਰ ਲਿਆ ਹੁਣ ਉਸਨੇ 50% ਦਾ ਐਲਾਨ ਕਰਤਾ ਇਹ ਨਹੀਂ ਪਤਾ ਇਹ ਇਹ ਜਿਹੜਾ 25 ਹੈ ਉਹਦੇ ਵਿੱਚ ਪਊਗਾ ਜਾਂ ਟੋਟਲੇ 50% ਹੋਊਗਾ ਇਹ ਸਾਨੂੰ ਹਲੇ ਕਲੀਅਰ ਨਹੀਂ ਹੈ ਗੱਲ ਜਾਨੀ 50% ਤਾਂ ਹੋ ਹੀ ਗਿਆ ਫਿਰ ਜਦੋਂ ਨੇ ਐਲਾਨ ਕਰਤਾ ਅਗਲੇ ਜਿਹੜੀ ਸਾਡੀ ਗੱਲ ਹੈ ਇਹਦਾ ਮੋਦੀ ਬਿਲਕੁਲ ਬੋਲਦਾ ਹੀ ਨਹੀਂ ਹੈ ਟਰੰਪ ਕਿ 29 ਵਾਰ ਟਰੰਪ ਨੇ ਕਹਿਤਾ ਮੈਂ ਸੀਜ਼ਫਾਇਰ ਕਰਾਇਆ ਇੰਡੀਆ ਦਾ ਪਾਕਿਸਤਾਨ ਦਾ ਬੋਲਿਆ ਹੀ ਨਹੀਂ ਹੈ ਪਾਰਲੀਮੈਂਟ ਚ ਵੀ ਨਹੀਂ ਦੱਸਿਆ ਉਹਨੇ ਕਰਾਇਆ ਕਿ ਨਹੀਂ ਕਰਾਇਆ ਬਾਹਰ ਪੱਤਰਕਾਰਾਂ ਕੋਲੇ ਇੱਕ ਵਾਰੀ ਕਹਦਾ ਨਹੀਂ ਕਿ ਨਹੀਂ ਕਿਸੇ ਦੇਖਦਾ ਇਹਦੇ ਚ ਕੋਈ ਰੋਲ ਨਹੀਂ ਆਇਆ ਤਾਂ ਇਹਦਾ ਅਸੀਂ ਆਪ ਕਰਿਆ ਅਸੀਂ ਆਪ ਕਰਿਆ ਨਾਂ ਨਹੀਂ ਲਿਆ ਟਰੰਪ ਦਾ ਨਾਂ ਲੈ ਕੇ ਇਹ ਨਹੀਂ ਕਹਿੰਦਾ ਟਰੰਪ ਝੂਠ ਬੋਲਦਾ ਉਹਨੇ ਨਹੀਂ ਕੁਝ ਵੀ ਕਰਾਇਆ ਐ ਨਹੀਂ ਕਹਿੰਦਾ ਹੈ ਇਸ ਲਈ ਇਹਨਾਂ ਥੱਲੇ ਲੱਗਿਆ ਉਹਦੇ ਮੋਦੀ ਉਹਦਾ ਮੁਕਾਬਲਾ ਕਰਨ ਲਈ ਤਿਆਰ ਨਹੀਂ ਹੈ ਲਿਪ ਗਿਆ ਜਾਗਾ ਲਿਪ ਗਿਆ ਇਸ ਕਰਕੇ ਸਾਡੇ ਦੇਸ਼ ਦੇ ਉੱਤੇ ਖਤਰਾ ਹੈ ਟਰੰਪ ਜੋ ਕਰੂਗਾ ਮੋਦੀ ਉਹਦੇ ਅੱਗੇ ਬੋਲ ਨਹੀਂ ਸਕਦਾ ਉਹ ਮਨਮਰਜ਼ੀਆਂ ਕਰਨਗੇ ਸਾਡੇ ਦੇਸ਼ ਦੇ ਵਿੱਚ ਇਹ ਇਹਦੇ 4-5 ਮਸਲੇ ਆ ਜਿਹੜੇ ਆ ਹੁਣੇ ਲੋਕ ਵਿਰੋਧੀ ਫੈਸਲੇ ਆ ਇਹ ਵਪਾਰ ਦਾ ਮੁੱਦਾ ਵੀ ਆ ਅਮਰੀਕਾ ਨਾਲ ਇਹ ਸਾਰੇ ਮਸਲਾਂ ਲੈ ਕੇ ਸੰਯੁਕਤ ਕਿਸਾਨ ਮੋਰਚਾ ਜੁਆਇੰਟਲੀ ਇਹ ਲੜ ਰਹੇ ਆ ਅੱਜ ਉਸੇ ਰੋਜ਼ਨੀ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਸਾਰੇ ਜ਼ਿਲ੍ਹਿਆਂ ਜਾਂ ਤਸੀਲਾਂ ਦੇ ਵਿੱਚ ਮੋਦੀ ਤੇ ਟਰੰਪ ਦੇ ਪੂਤਲੇ ਫੁਕੇ ਨੇ ਇਸ ਤੋਂ ਅਗੇ 24 ਅਗਸਤ ਨੂੰ ਪੰਜਾਬ ਲੈਵਲ ਦਾ ਇਕੱਠ ਹੋ ਦੀ ਸਮਰਾਲੇ ਕਰਨ ਜਾ ਰਹੇ ਹਾਂ ਜੇ ਫੇਰ ਵੀ ਸਰਕਾਰ ਦੇ ਕੋਈ ਕੰਨ ਤੇ ਜੂ ਨਾ ਸਰਕੀ ਤਾਂ ਉੱਥੇ 24 ਅਗਸਤ ਨੂੰ ਸਮਰਾਲਾ ਦੇ ਵਿੱਚ ਹੋਰ ਆਗਲੇ ਲੜਾਈ ਦਾ ਐਲਾਨ ਹੋਵੇ ਤੇ ਐਸ ਕੇ ਐਮ ਦਾ ਸੱਤੇ ਤੇ ਹੋ ਰਿਹਾ 24 ਕਿੰਨਾ ਕੁ ਕਿਸਾਨ ਪਹੁੰਚਣ ਦੀ ਉਮੀਦ ਹੈ ਕਿੰਨਾ ਕੁ ਕਿਸਾਨ ਪਹੁੰਚਣ ਦੀ ਉਮੀਦ ਉਹ ਤੇ ਲੱਖਾਂ ਦੀ ਗਿਣਤੀ ਚ ਕਿਸਾਨ ਪਹੁੰਚੂਗਾ ਸਮਰਾਲੇ ਦੇ ਵਿੱਚ ਸੰਯੁਕਤ ਮੋਰਚੇ ਦੀ ਅਕਾਲ ਤੇ ਟਰੰਪ ਤੇ ਮੋਦੀ ਨੇ ਜੋਟੀ ਪਾਈ ਹੈ ਜਿਹੜਾ ਫਾਰਮਰ ਪੰਜਾਬ ਦਾ ਤੇ ਇੰਡੀਆ ਦਾ ਹੈ ਇਹਨੂੰ ਖਤਮ ਕਰਨ ਵਾਸਤੇ ਡੇਰੀ ਫਾਰਮ ਖਤਮ ਕਰਨ ਵਾਸਤੇ ਪੋਲਟਰੀ ਫਾਰਮ ਖਤਮ ਕਰਨ ਵਾਸਤੇ ਇਹਨਾਂ ਨੇ ਟੈਕਸ ਬਗੈਰ ਇਹਨੂੰ ਇੱਥੇ ਠੰਡਾ ਕਰਨ ਵਾਸਤੇ ਟਰੰਪ ਨੂੰ ਮੋਦੀ ਬੁਲਾ ਰਿਹਾ ਹੈ ਤੇ ਇਹ ਨਾ ਇਹੀ ਹੈ ਵੀ ਜ਼ਮੀਨਾਂ ਖੋਹਣ ਤੱਕ ਹੀ ਹੈ ਪਹਿਲਾਂ ਉਹਨੇ ਤਿੰਨ ਕਾਨੂੰਨ ਲਾਗੂ ਕੀਤੇ ਤੇ ਵੀ ਜਿਹੜਾ ਕਣਕ 9 ਰੁਪਏ ਮਿਲੂਗੀ ਜਿਹਨੂੰ ਉਹੋ ਇੱਥੇ ਵਾਲੀ ਕਣਕ 25 ਰੁਪਏ ਕਿਉਂ ਖਰੀਦੂਗਾ ਜਿਹਨੂੰ ਦੁੱਧ 20 ਰੁਪਏ ਮਿਲੂਗਾ ਅਮਰੀਕਾ ਦਾ ਉਹ ਇੱਥੇ ਵਾਲਾ ਦੁੱਧ 40 ਰੁਪਏ ਕਿਉਂ ਖਰੀਦੂਗਾ ਡੈਰੀ ਫਾਰਮ ਨੂੰ ਸਭ ਨੂੰ ਸਹੇਲ ਕਰਨਾ ਚਾਹੁੰਦੀ ਹੈ ਇਹ ਇੱਥੇ ਦੇ ਕਿਸਾਨ ਨੂੰ ਵੀ ਵੋਟਰੀ ਫਾਰਮ ਨੂੰ ਵੀ ਡੈਰੀ ਫਾਰਮ ਨੂੰ ਵੀ ਕਿਸਾਨ ਨੂੰ ਮਜ਼ਦੂਰ ਨੂੰ ਵੀ ਤੇ ਛੋਟੇ ਦੁਕਾਨਦਾਰ ਨੂੰ ਇੱਥੇ ਅਮਰੀਕਾ ਦਾ ਦਬਦਬਾ ਬਣਾ ਕੇ ਇੱਥੇ ਚਲਾਉਣਾ ਚਾਹੁੰਦਾ ਹੈ ਇਹ મોદી ਗੱਲ ਜ਼ਮੀਨ ਖੋਹਣ ਦੀ ਹੈ ਕਿ ਇਹ ਖਤਮ ਕਰਕੇ ਲੋਕਾਂ ਨੂੰ ਜਦੋਂ ਫੇਲ ਹੋ ਜਾਣਗੇ ਵੀ ਜ਼ਮੀਨਾਂ ਖੋਹੀਆਂ ਨੇ ਆਪਣੇ ਆਪ ਜ਼ਮੀਨਾਂ ਲੋਕ ਤੋਂ ਰਾਂਵਾਂ